ਮਜਬੂਰੀ ਬਣੀ ਹੈ, ਕਿਉਂ ਇਸ ਤਰ੍ਹਾਂ ਦੇ ਹਾਲਾਤ ਬਣੇ ਨੇ ਕਿ ਅੱਜ ਦੇ ਸਮੇਂ ਦੇ ਵਿੱਚ ਮਾਤਾ ਨੂੰ ਭੱਠੀ ਦੇ ਉੱਤੇ ਦਾਣੇ ਭੁੰਨਣੇ ਪੈ ਰਹੇ ਆ, ਫੁੱਲਿਆਂ ਦੇ ਰੂਪ ਦੇ ਵਿੱਚ ਦਾਣੇ ਭੁੰਨਦੇ ਨੇ, ਵੇਚਦੇ ਨੇ।
ਪਰੇਸ਼ਾਨੀ ਵੀ ਆਦਮੀ ਪੂਰਾ ਹੋ ਗਿਆ, ਬੇਟਾ ਪੂਰਾ ਹੋ ਗਿਆ ਤੇ ਫਿਰ ਇੱਕ ਜਵਾਈ ਮੇਰਾ ਸੀ ਛੋਟਾ, ਉਹ ਵੀ ਪੂਰਾ ਹੋ ਗਿਆ, ਡੇਢ ਸਾਲ ਹੋ। ਫਿਰ ਮਜਬੂਰੀ ਧੀ ਦੀ ਵੀ ਤੇ ਆਪਣੀ ਵੀ।
ਕਿ ਵੇਲੇ ਰੋਣਾ ਆਉਂਦਾ ਨਸੀਬਾਂ ਨਾਲ ਕਿ ਜੇ ਰੱਬਾ ਔਲਾਦ ਦਿੱਤੀ ਤਾਂ ਉਹਨੂੰ ਉਹਦਾ ਪੂਰਾ
ਉਹ ਨਾ ਮਰਦੇ ਮੈਂ ਮਰ ਜਾਂਦੀ ਫਿਰ ਮੈਂ ਮੇਰੇ ਆ- ਮੈਨੂੰ ਪੁੱਛ ਕੇ ਵੇਖ।
ਮਾਤਾ ਜੀ ਪੂਰਾ ਤਰ੍ਹਾਂ ਟੁੱਟੇ ਹੋਏ ਨੇ, ਕਿਉਂਕਿ ਮਾਤਾ ਜੀ ਦਾ ਜਵਾਨ ਪੁੱਤ ਇਸ ਜਹਾਨ ਤੋਂ ਤੁਰ ਗਿਆ। ਉਹਦੇ ਬੱਚਿਆਂ ਨੂੰ ਪਾਲਣਾ ਪੈ ਰਿਹਾ ਹੈ, ਆਪਣਾ ਮੁੰਡਾ ਛੋਟਾ ਉਹਨੂੰ ਪਾਲਣਾ ਪੈ ਰਿਹਾ ਹੈ। ਤਾਂ ਭੱਠੀ ਲਾਉਂਦੇ ਆ, ਭੱਠੀ ਤੋਂ ਹੀ ਇਹਨਾਂ ਦਾ ਰੋਜੀ ਰੋਟੀ ਚੱਲਦੀ।
ਭੱਠੀ ਤੇ ਕਿੰਨੀ ਕੁ ਕਮਾਈ ਹੈ? ਤੁਸੀਂ ਆਪ ਸਿਆਣੇ, ਨਿਆਣਿਆਂ ਨੂੰ ਕੀ ਨਹੀਂ ਚਾਹੀਦਾ? ਸਾਰਾ ਕੁਝ ਚਾਹੀਦਾ।
ਸਾਰੀਆਂ ਚੀਜ਼ਾਂ ਚਾਹੀਦੀਆਂ।
ਸਾਰੀਆਂ ਚੀਜ਼ਾਂ ਚਾਹੀਦੀਆਂ, ਦੁੱਧ ਚਾਹੀਦਾ, ਰਾਸ਼ਨ ਚਾਹੀਦਾ ਵਾ, ਤੁਸੀਂ ਆਪ ਸਿਆਣੇ ਤੇ।
ਕਿੰਨੇ ਚਿਰ ਦਾ ਇਹ ਮੁੰਡਾ ਜਦੋਂ ਪੂਰਾ ਆਇਆ?
ਮੁੰਡਾ ਵਿਆਹਿਆ ਸੀ।
ਅੱਛਾ।
ਹਾਂ, ਉਹਦੇ ਦੋ ਲੜਕੇ ਆ।
ਹੂੰ।
ਉਹ ਆਪਣੇ ਪੇਕਿਆਂ ਦੇ ਘਰ ਹੀ ਰਹਿੰਦੀ।
ਤੇ ਮਾਤਾ, ਕਿਵੇਂ ਚੱਲਦਾ ਹੁਣ? ਫ- ਅਮ ਦਾਣੇ ਭੁੰਨ ਲੈਂਦੇ ਹੋ ਭੱਠੀ ਦੇ?
ਇਸੇ ਤਰ੍ਹਾਂ ਹੀ ਆ, ਜਦੋਂ ਕੋਈ ਮੇਲਾ ਆਉਂਦਾ ਮੈਂ ਇੱਥੇ ਹੁੰਦੀ ਆ।
ਹੂੰ।
ਉਸ ਤਰ੍ਹਾਂ ਮੈਂ ਘਰਾਂ ਦਾ ਕੰਮ ਕਰਦੀ।
ਕਿੰਨੀ ਦਿਹਾੜੀ ਬਣ ਜਾਂਦੀ ਮਾਤਾ ਫਿਰ ਇਸ ਤਰ੍ਹਾਂ ਫੁੱਲੇ ਭੁੰਨ?
ਆ ਢਾਈ ਤਿੰਨ ਸੌ ਰੁਪਈਆ ਬਣ।
ਮਾਤਾ ਜੀ, ਜਿੱਥੇ ਰਹਿੰਦੇ ਹੋ ਆਪਣਾ ਮਕਾਨ ਤੁਹਾਡਾ?
ਨਾ ਨਾ, ਕਿਰਾਏ ਤੇ।
ਹੂੰ।
ਕਿਰਾਏ ਤੇ।
ਕਿੰਨਾ ਕਿਰਾਇਆ?
ਕਿਰਾਇਆ ਤਾਂ ਤਿੰਨ ਹਜ਼ਾਰ।
ਤਿੰਨ ਹਜ਼ਾਰ।
ਤਿੰਨ ਹਜ਼ਾਰ।
ਤੇ ਮਾਤਾ ਜੀ, ਜਿਹੜੇ ਤੁਹਾਨੂੰ ਵੇਖ ਰਹੇ ਨੇ ਐਨ ਆਰ ਆਈ ਭਰਾ, ਕੋਈ ਅਪੀਲ ਲਾਉਣੀ ਚਾਹੁੰਦੇ ਹੋ ਕੋਈ ਮਦਦ ਵਾਸਤੇ?
ਕਿ ਮੈਂ ਮੇਰਾ ਘਰ ਬੂਹਾ ਬਣਾ ਦੇ, ਮੈਨੂੰ ਧੱਕਿਆਂ ਤੋਂ ਬਚਾ।
ਹੂੰ।
ਜਿੱਡੀ ਮੈਂ ਔਖੀ ਮੈਨੂੰ ਪਤਾ, ਮਹੀਨਾ ਨਹੀਂ ਆਇਆ ਹੁੰਦਾ, ਅਗਲੇ ਆਣ ਕੇ ਖਲੋ ਜਾਂਦੇ।
NATION POST ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ। ਦੋਸਤੋ, ਅੰਮ੍ਰਿਤਸਰ ਦੇ ਇੱਕ ਮੇਲੇ ਦੇ ਵਿੱਚ ਪਹੁੰਚੇ ਹਾਂ ਜਿੱਥੇ ਮਾਤਾ ਜੀ ਭੱਠੀ ਦੇ ਉੱਪਰ ਦਾਣੇ ਭੁੰਨਦੇ ਹੋਏ ਨਜ਼ਰ ਆਏ। ਮਜਬੂਰੀ ਬਣੀ ਹੈ, ਕਿਉਂ ਇਸ ਤਰ੍ਹਾਂ ਦੇ ਹਾਲਾਤ ਬਣੇ ਨੇ ਕਿ ਅੱਜ ਦੇ ਸਮੇਂ ਦੇ ਵਿੱਚ ਜਿੱਥੇ ਮਾਤਾ ਨੂੰ ਭੱਠੀ ਦੇ ਉੱਤੇ ਦਾਣੇ ਭੁੰਨਣੇ ਪੈ ਰਹੇ ਆ, ਫੁੱਲਿਆਂ ਦੇ ਰੂਪ ਦੇ ਵਿੱਚ ਦਾਣੇ ਭੁੰਨਦੇ ਨੇ, ਵੇਚਦੇ ਨੇ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਬਲਜੀਤ ਕੌਰ।
ਮਾਤਾ ਜੀ, ਕੀ ਪਰੇਸ਼ਾਨੀ ਹੈ, ਕਿਉਂ ਇਸ ਤਰ੍ਹਾਂ ਦੇ ਹਾਲਾਤ ਬਣੇ ਨੇ?
ਪਰੇਸ਼ਾਨੀ ਵੀ ਆਦਮੀ ਪੂਰਾ ਹੋ ਗਿਆ, ਬੇਟਾ ਪੂਰਾ ਹੋ ਗਿਆ ਤੇ ਫਿਰ ਇੱਕ ਜਵਾਈ ਮੇਰਾ ਸੀ ਛੋਟਾ, ਉਹ ਵੀ ਪੂਰਾ ਹੋ ਗਿਆ, ਡੇਢ ਸਾਲ ਹੋ ਗਿਆ।
ਜੀ। ਹੂੰ ਹੂੰ।
ਫਿਰ ਮਜਬੂਰੀ ਇੱਕ ਧੀ ਦੀ ਵੀ ਤੇ ਆਪਣੀ ਵੀ ਆ।
ਅੱਛਾ।
ਤੁਸੀਂ ਆਪ ਸਿਆਣੇ, ਉਹਦੇ ਚਾਰ ਬੱਚੇ ਆ, ਦੋ ਗੁੱਡੀਆਂ, ਦੋ ਕਾਕੇ ਆ।
ਹੂੰ ਹੂੰ।
ਇੱਕ ਡੇਢ ਸਾਲ ਦਾ ਵਾ, ਇੱਕ ਸਾਢੇ ਚੌਂ ਸਾਲਾਂ ਦਾ ਤੇ ਇੱਕ ਸਾਢੇ ਛੇ ਸਾਲਾਂ ਦੀ ਕੁੜੀ, ਇੱਕ ਦਸਾਂ ਸਾਲਾਂ ਦੀ।
ਜੀ। ਤੇ ਮਾਤਾ ਜੀ, ਕਿੰਨਾ ਚਿਰ ਹੋਇਆ ਬੇਟੇ ਪੂਰੇ ਹੋਏ ਨੂੰ ਤੇ?
ਬੇਟਾ ਦੋ ਹਜ਼ਾਰ ਤਿੰਨ ਚ ਹੋਇਆ ਸੀ।
ਹੂੰ।
ਇਹਨਾਂ ਦੇ ਡੈਡੀ ਦੋ ਹਜ਼ਾਰ ਸੱਤ ਚ ਹੋਇਆ।
ਤੇ ਸਾਰੀ ਜ਼ਿੰਮੇਵਾਰੀਆਂ ਦਾ ਬੋਝ ਤੁਹਾਡੇ ਮੋਢਿਆਂ ਤੇ ਹੈ।
ਮੇਰੇ ਮੇਰੇ ਸਿਰ ਤੇ ਹੀ ਹੈ।
ਹੂੰ।
ਤੈਨੂੰ ਮੈਂ ਕੀ ਦੱਸਾਂ।
ਹੂੰ। ਤਾਂ ਕਿਵੇਂ ਪਹਿਲਾਂ ਦੇ ਹਾਲਾਤ ਇਸ ਤਰ੍ਹਾਂ ਦੇ ਜਦੋਂ?
ਪਹਿਲਾਂ ਦੇ ਹਾਲਾਤ ਸਾਡੇ ਠੀਕ ਸੀਗੇ, ਉਹ ਅਸੀਂ ਪਿੰਡ ਸਾਡਾ ਵਡਾਲਾ ਵਾ, ਰਹਿੰਦੇ ਅਸੀਂ ਇੱਥੇ ਆ।
ਹੂੰ। ਜੀ।
ਤੇ ਰੱਬ ਨੂੰ ਪਿਆਰਾ ਹੋ ਗਿਆ।
ਹੂੰ ਹੂੰ।
ਨਾ ਸੱਸ ਨਾ ਸਹੁਰਾ।
ਹੂੰ।
ਕਦੀ ਸੋਚਿਆ ਕਿ ਇਹੋ ਜਿਹੇ ਹਾਲਾਤ ਬਣ ਜਾਣਗੇ?
ਹਾਏ, ਕਦੀ ਸੋਚਿਆ ਹੀ ਨਹੀਂ ਪੁੱਤ, ਕਦੀ ਨਹੀਂ ਸੋਚਿਆ ਇਹੋ ਜਿਹੇ ਸਾਡੇ ਤੇ ਦਿਨ ਆਉਣੇ ਆ।
ਹੂੰ
ਕਿਰਾਏ ਤੇ ਰਹਿਣ ਦਾ।
ਹੂੰ ਕਿੰਨੇ ਚਿਰ ਦਾ ਇਹ ਮੁੰਡਾ ਜਦੋਂ ਪੂਰਾ ਆਇਆ?
ਮੁੰਡਾ ਵਿਆਹਿਆ ਸੀ।
ਅੱਛਾ।
ਹਾਂ, ਉਹਦੇ ਦੋ ਲੜਕੇ ਆ।
ਹੂੰ
ਉਹ ਆਪਣੇ ਪੇਕਿਆਂ ਦੇ ਘਰ ਹੀ ਰਹਿੰਦੀ ਹੈ।
ਹੂੰ। ਜਿਹੜੇ ਮੁੰਡੇ ਨੇ ਬੁਢਾਪੇ ਦਾ ਸਹਾਰਾ ਬਣਨਾ ਸੀ, ਅੱਜ ਉਹਦੇ ਬੱਚਿਆਂ ਦਾ ਸਹਾਰਾ ਬਣਨਾ ਪੈ ਰਿਹਾ।
ਬਣਨਾ ਪੈ ਗਿਆ।
ਤੇ ਮਾਤਾ, ਕਿਵੇਂ ਚੱਲਦਾ ਹੁਣ? ਫ- ਅਮ ਦਾਣੇ ਭੁੰਨ ਲੈਂਦੇ ਹੋ ਭੱਠੀ ਦੇ?
ਇਸੇ ਤਰ੍ਹਾਂ ਹੀ ਆ, ਜਦੋਂ ਕੋਈ ਮੇਲਾ ਆਉਂਦਾ ਮੈਂ ਇੱਥੇ ਆਉਂਦੀ ਆ, ਉਹ ਤਰ੍ਹਾਂ ਮੈਂ ਘਰਾਂ ਦਾ ਕੰਮ ਕਰ ਲੈਂਦੀ।
ਹੂੰ ਹੂੰ ਤਾਂ ਦੋਸਤੋ, ਜ਼ਰੂਰ ਹਾਲਾਤ ਤੇ ਮਜਬੂਰੀਆਂ ਬਣ ਜਾਂਦੀਆਂ ਨੇ ਜਦੋਂ ਇਸ ਤਰ੍ਹਾਂ ਦੇ, ਅ, ਫੇਰ ਹੀ ਫਿਰ ਵੀ ਮਿਹਨਤ ਨੂੰ ਤਰਜੀਹ ਦੇ ਰਹੇ ਨੇ ਮਾਤਾ ਜੀ, ਕਿ ਮਿਹਨਤ ਨਾਲ ਆਪਣਾ ਪਰਿਵਾਰ ਪਾਲ ਰਹੇ ਨੇ।
ਕੀ ਕਰਨਾ?
ਤੇ ਬੇ- ਦੂਜਾ ਮੁੰਡਾ ਕਿੰਨੀ ਉਮਰ ਦਾ ਹੈ?
ਉਹ ਦਸਾਂ ਕੁ ਸਾਲਾਂ ਦਾ।
ਅੱਛਾ, ਪੜ੍ਹਦਾ ਹੈ?
ਹਾਂਜੀ।
ਹੂੰ।
ਕੀ ਕਰਨਾ ਭਾਜੀ, ਬੜੀ ਮੁਸ਼ਕਲ ਵਾਲੀ ਗੱਲ ਆ, ਤੁਹਾਨੂੰ ਕੀ ਦੱਸਾਂ।
ਕਿ ਵੇਲੇ ਰੋਣਾ ਆਉਂਦਾ ਨਸੀਬਾਂ ਨਾਲ ਕਿ ਜੇ ਰੱਬਾ ਔਲਾਦ ਦਿੱਤੀ ਤਾਂ ਉਹਨੂੰ ਉਹਦਾ ਪੂਰਾ ਸੋਚ।
ਉਹ ਨਾ ਮਰਦੇ ਮੈਂ ਮਰ ਜਾਂਦੀ ਨਹੀਂ। ਮੈਂ ਮੇਰੇ ਆ ਮੈਨੂੰ ਪੁੱਛ ਕੇ ਵੇਖ ਕੀ ਕਰਨਾ।
ਹੂੰ
ਆਏ ਸਾਲ ਮੇਲੇ ਤੇ ਮੈਂ ਇੱਥੇ ਨਹੀਂ।
ਹੂੰ
ਹੁਣ ਵਿਸਾਖੀ ਦਾ ਮੇਲਾ ਵੀ ਲੰਘ ਗਿਆ, ਕਿਤਾਬਾਂ ਦਾ ਵੀ ਲੰਘ ਗਿਆ। ਹੁਣ ਫਿਰ ਤੀਸਰੇ ਮਹੀਨੇ ਮੇਲਾ ਆਉਣਾ ਕਿਤਾਬਾਂ ਦਾ, ਫਿਰ ਮੈਂ ਇੱਥੇ ਹੋਣਾ।
ਹੂੰ
ਕੋਈ ਮਸਲਾ ਹੱਲ ਕਰ ਕਰਵਾਓ।
ਤਾਂ ਜ਼ਰੂਰ ਤਸਵੀਰਾਂ ਅੰਮ੍ਰਿਤਸਰ ਦੇ ਉਸ ਮੇਲੇ ਦੀਆਂ ਨੇ ਜਿੱਥੇ ਕਿ ਨੌਜਵਾਨ ਮੁੰਡੇ ਕੁੜੀਆਂ ਆ ਰਹੀਆਂ ਨੇ ਮੇਲੇ ਦੇ ਵਿੱਚ, ਪਰ ਮਾਤਾ ਜੀ ਭੱਠੀ ਦੇ ਉੱਪਰ ਦਾਣੇ ਭੁੰਨਦੇ ਨੇ ਤੇ ਦਾਣੇ ਜਿਹੜੇ ਨੇ ਫੁੱਲਿਆਂ ਦੇ ਰੂਪ ਦੇ ਵਿੱਚ ਵੇਚ ਰਹੇ ਨੇ, ਤਾਂ ਇਹਨਾਂ ਨਾਲ ਹੀ ਇਸ ਮਾਤਾ ਜੀ ਦਾ ਪਰਿਵਾਰ ਚੱਲਦਾ ਹੈ।
ਦਹਾਂ ਦੇ ਦੇ ਜੀ, ਹੁਣ ਵੀਹਾਂ ਦਾ ਦੀ ਪੈਕਟ, ਵੀਹਾਂ ਦਾ ਪੈਕਟ, ਵੀਹਾਂ ਦਾ ਪੈਕਟ। ਹਾਂਜੀ, ਪੈਕਟ।
ਤਾਂ ਹਾਲਾਤ ਜਿਹੜੇ ਨੇ ਬਹੁਤ ਹੀ ਮਾੜੇ ਹਾਲਾਤ ਨੇ। ਮਾਤਾ ਜੀ ਦਾ ਇੱਕ ਪੁੱਤਰ ਜਿਹੜਾ ਭਰੀ ਜਵਾਨੀ ਦੇ ਵਿੱਚ ਜਹਾਨੋਂ ਤੁਰ ਗਿਆ, ਤਾਂ ਦੂਜਾ ਪੁੱਤ ਜਿਹੜਾ ਅਜੇ ਉਸ ਨੂੰ ਪੜ੍ਹਾ ਰਹੀ ਹੈ ਮਾਤਾ। ਤੇ ਮਾਤਾ ਜੀ, ਧੀਆਂ ਤੁਹਾਡੀਆਂ?
ਧੀਆਂ ਆਪਣੇ ਘਰ ਆ। ਉਹਦਾ ਛੋਟੀ ਕੁੜੀ ਦਾ ਘਰ ਵਾਲਾ ਪੂਰਾ ਹੋ ਗਿਆ, ਉਹਦੇ ਹੀ ਆ ਚਾਰ ਬੱਚੇ, ਦੂਜੀ ਆਪਣੇ ਘਰ ਆ।
ਹੂੰ
ਤੇ ਨਾ ਸੱਸ ਨਾ ਸਹੁਰਾ, ਨਾ ਮੇਰੇ ਪੇਕੇ ਨਾ ਕੋਈ ਮਾਪੇ।
ਹੂੰ ਹੂੰ
ਮਾਂ ਵੀ ਮਰ ਗਈ, ਭਰਾ ਵੀ ਮਰ ਗਿਆ, ਪਿਓ ਵੀ ਪੂਰਾ ਹੋ ਗਿਆ।
ਹੂੰ
ਕੀ ਕਰਨਾ, ਕਿਹਦੇ ਬੂਹੇ ਤੇ ਜਾਵੇ ਬੰਦਾ?
ਇਹਦਾ ਹੈ।
ਤੁਸੀਂ ਆਪ ਸਿਆਣੇ ਜੇ।
ਤੇ ਫਿਰ ਮਾਤਾ, ਹੁਣ ਕਿਸ ਤਰ੍ਹਾਂ ਸ- ਇਹ ਚੱਲਦਾ ਪਿਆ ਹੈ ਅੱਜ ਦਾ ਮੇਲਾ, ਤੇ ਮੇਲੇ ਤੋਂ ਬਾਅਦ ਕਿਸ ਤਰ੍ਹਾਂ ਚੱਲਦਾ ਹੈ?
ਇਸ ਤਰ੍ਹਾਂ ਹੀ ਆ ਜਵਾਬ। ਫਿਰ ਇਸ ਤਰ੍ਹਾਂ ਘਰਾਂ ਦਾ ਕਰਦੀ ਆ ਕੰਮ, ਕੀ ਕਰਾਂ, ਬੜੀ ਮੁਸ਼ਕਲ ਵਾਲੀ ਗੱਲ ਹੈ।
ਹੂੰ ਹੂੰ ਤਾਂ ਚੁੰਨੀ ਦੇ ਹਾਲਾਤ ਬਣ ਜਾਂਦੇ ਨੇ, ਤਾਂ ਜਿਨ੍ਹਾਂ ਦੇ ਸਿਰ ਤੇ ਪੈਂਦੀਆਂ ਨੇ ਜ਼ਿੰਮੇਵਾਰੀਆਂ, ਉਹਨਾਂ ਨੂੰ ਅਹਿਸਾਸ ਹੁੰਦਾ ਹੈ।
ਹਾਂਜੀ, ਵੀਹਾਂ ਦਾ ਪੈਕਟ, ਆਹ ਪੈਕਟ
ਫਿਰ ਵੀ ਮਾਤਾ ਜੀ ਆਪਣੀ ਮਿਹਨਤ ਨਾਲ ਆਪਣੇ ਪਰਿਵਾਰ ਨੂੰ ਪਾਲ ਰਹੇ ਨੇ।
ਟੁੱਟੇ ਦੇ ਪੈਸੇ ਟੁੱਟੇ
ਹਾਲਾਤ ਇਹੋ ਜਿਹੇ ਬਣੇ ਹੋਏ ਨੇ ਕਿ ਅੱਜ ਵੀ ਜਿਹੜਾ ਰੋਣਾ ਆ ਜਾਂਦਾ ਜਦੋਂ ਆਪਣੇ ਪੁਰਾਣਾ ਸਮਾਂ ਯਾਦ ਕਰਦੇ ਨੇ।
ਵੀਹ ਦੇ।
ਤੇ ਕੀ ਕਰਦੇ ਸੀ ਤੁਹਾਡੇ ਪਤੀ?
ਉਹ ਰਾਜਾਂ ਦੇ ਮਗਰ ਜਾਂਦਾ, ਉੱਥੋਂ ਅਟੈਕ ਹੋ ਗਿਆ।
ਹੂੰ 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 ਹੂੰ
ਘਰੋਂ ਚੰਗਾ ਭਲਾ ਗਿਆ, ਅਟੈਕ ਹੋ ਗਿਆ, ਮੁੱਕਾ ਹੀ ਘਰ ਆ। ਮੁੰਡੇ ਨੂੰ ਵੀ ਅਟੈਕ ਹੀ ਹੋ ਗਿਆ, ਉਹ ਵੀ ਰੱਬ ਨੂੰ ਪਿਆਰਾ।
ਤੇ ਜੇ ਜਿੰਦੇ ਹੁੰਦੇ ਅੱਜ ਦਾ ਇਸ ਤਰ੍ਹਾਂ ਦੇ ਹਾਲਾਤ ਨਾ ਬਣਦੇ।
ਹਾਂ, ਇਸ ਤਰ੍ਹਾਂ ਦੇ ਹਾਲਾਤ ਹੋਣੇ ਹੀ ਨਹੀਂ ਕਦੀ ਤੇ ਕੀ ਕਰ, ਧੱਕੇ ਮੈਂ ਕਾਹਨੂੰ ਖਾਣੇ ਤੇ
ਹੂੰ ਹੂੰ ਮਾਤਾ ਜੀ, ਜਿੱਥੇ ਰਹਿੰਦੇ ਹੋ ਆਪਣਾ ਮਕਾਨ ਤੁਹਾਡਾ?
ਨਾ ਨਾ, ਕਿਰਾਏ ਕਿਰਾਏ ਤੇ।
ਹੂੰ ਕਿੰਨਾ ਕਿਰਾਇਆ?
ਕਿਰਾਇਆ ਤਾਂ ਤਿੰਨ ਹਜ਼ਾਰ, ਤਿੰਨ ਹਜ਼ਾਰ।
ਤਿੰਨ ਹਜ਼ਾਰ।
ਮੈਨੂੰ ਪੁੱਛ ਕੇ ਵੇ, ਜਿਸ ਤਰ੍ਹਾਂ ਮੈਂ ਸਿੱਧੋ ਖੁੱਲ ਕੇ ਤੇ ਵਿੱਚ ਲੀਰਾਂ ਨਿਕਲਦੀਆਂ, ਢਿੱਡ ਮੇਰੇ ਨੂੰ ਪੁੱਛ ਕੇ ਵੇਖ।
ਦੁਨੀਆ ਲਈ ਹੱਸਦਾ ਜਿਹੜਾ, ਅੰਦਰੋਂ ਪੂਰਾ ਰੋਂਦਾ ਹੈ।
ਕੀ ਕਰਨਾ?
ਤੇ ਨਾਰਾਜ਼ਗੀ ਹੁੰਦੀ ਰੱਬ ਨਾਲ ਕਿ ਰੱਬਾ ਜੇ ਧੀਆਂ ਪੁੱਤ ਦਿੱਤੇ, ਉਹ ਵੀ ਨਹੀਂ, ਉਹਨਾਂ ਦੀ ਉਮਰ ਨਹੀਂ ਲੰਬੀ ਦਿੱਤੀ।
ਬਸ ਬਸ।
ਰੱਬ ਦਵੇ ਧੀਆਂ ਪੁੱਤਰ ਲੰਬੀਆਂ ਉਮਰਾਂ ਵਾਲੇ ਦੇਣ ਜਿਹੜੇ। ਰੱਬਾ ਜੇ ਧੀਆਂ ਪੁੱਤ ਦਿਨਾਂ ਦਾ ਉਹਨਾਂ ਦੀਆਂ ਲੰਬੀਆਂ ਉਮਰਾਂ ਜ਼ਰੂਰ ਦੇਈਂ, ਨਹੀਂ ਤੇ ਹਾਲਾਤ ਇਹੋ ਜਿਹੇ ਬਣ ਜਾਂਦੇ ਨੇ, ਮਾਵਾਂ ਰੁੱਲ ਜਾਂਦੀਆਂ ਨੇ।
ਰੁਲ ਜਾਂਦਾ ਕਿ
ਹੈਂ, ਰੁੱਲਣਾ ਹੀ ਪੈ ਰਿਹਾ।
ਰੁਲਣੇ ਡੈ, ਧੱਕੇ ਖਾਣ ਡੈ ਬਾਊ, ਕੀ ਕਰ।
ਹੂੰ। ਕਿ ਭੈਣ ਭਰਾ ਰਿਸ਼ਤੇਦਾਰ ਨੇ ਬਾਂਹ ਨਹੀਂ ਫੜੀ ਕਿਸੇ ਨੇ?
ਨਾ ਨਾ, ਕਿਸੇ ਨੇ ਕੋਈ ਨਹੀਂ ਲੱਗ ਲੱਗਾ।
ਕੀ ਕਹਿੰਦੇ ਆ?
ਉਹ ਆਪੋ ਆਪਣੇ ਘਰਾਂ ਦੇ ਵਿੱਚ ਉਹ ਵੀ ਇਸ ਤਰ੍ਹਾਂ ਮਿਹਨਤ ਮਜ਼ਦੂਰੀ ਕਰਕੇ ਖਾਂਦੇ ਆ।
ਹੂੰ।
ਕੀ ਕਰਨਾ? ਕੋਈ ਪੈਲੀ ਨਹੀਂ, ਕੋਈ ਬੰਨਾ ਨਹੀਂ, ਕੋਈ ਲੈਣਾ ਦੇਣਾ, ਮਹਿਰੇ ਆ।
ਹੂੰ।
ਕੀ ਕਰਨਾ? ਕੋਈ ਦੁਖੀਆਂ ਦੇ ਲਾਗੇ ਕੋਈ ਲੱਗਦਾ ਜੇ?
ਹੂੰ। ਕਿੰਨੀ ਦਿਹਾੜੀ ਬਣ ਜਾਂਦੀ ਮਾਤਾ ਫਿਰ ਇਸ ਤਰ੍ਹਾਂ ਫੁੱਲੇ ਹੁਣ?
ਆ ਢਾਈ ਤਿੰਨ ਸੌ ਰੁਪਈਆ ਬਣੀ।
ਤਾਂ ਮਾਤਾ ਜੀ ਜਿਹੜੇ ਨੇ ਦਾਣੇ ਭੁੰਨਦੇ ਨੇ, ਇਹਦਾ ਦੋ ਸੌ ਢਾਈ ਸੌ ਰੁਪਈਆ ਜਿਹੜਾ ਮਿਹਨਤ ਮਿਲਦੀ ਹੈ, ਤਾਂ ਉਸੇ ਮਿਹਨਤ ਨਾਲ ਹੀ ਇਹ ਪਰਿਵਾਰ ਪਾਲਦੇ ਨੇ।
ਇੱਥੇ ਨਾ
ਜੇ ਦੋ ਸੌ ਢਾਈ ਸੌ ਮਿਲ ਜਾਂਦਾ ਤਾਂ ਠੀਕ ਹੈ। ਅੱਜ ਤਾਂ ਮੇਲੇ ਨੇ ਤੇ ਮੇਲਿਆਂ ਦੇ ਵਿੱਚ ਭੱਠੀ ਲਾ ਲੈਂਦੇ ਨੇ।
ਲੈ ਲੈ।
ਤਾਂ ਜਦੋਂ ਮਾਤਾ ਜੀ ਮੇਲੇ ਨਹੀਂ ਹੁੰਦੇ ਤਾਂ ਦੂਜਿਆਂ ਦੇ ਘਰਾਂ ਦੇ ਵਿੱਚ ਸਫਾਈ ਵਾਸਤੇ ਜਾਂਦੇ ਨੇ, ਜਿੱਥੇ ਸਿਰ ਦੇ ਸੱਤ ਵੀ ਆਪਣੀ ਨਹੀਂ ਹੈ, ਉਹ ਵੀ ਪੈਸੇ ਦੇਣੇ ਪੈਂਦੇ, ਤਿੰਨ ਹਜ਼ਾਰ ਰੁਪਈਆ ਮਹੀਨਾ।
ਕੀ ਕਰ, ਤਿੰਨ ਤਿੰਨ ਹਜ਼ਾਰ ਰੁਪਈਆ।
ਤਾਂ ਮਾਤਾ ਜੀ, ਜਿਹੜੇ ਤੁਹਾਨੂੰ ਵੇਖ ਰਹੇ ਨੇ ਕੋਈ ਸੱਜਣ ਐਨ ਆਰ ਆਈ ਭਰਾ, ਕੋਈ ਅਪੀਲ ਲਾਉਣੀ ਚਾਹੁੰਦੇ ਹੋ ਕੋਈ ਮਦਦ ਵਾਸਤੇ?
ਲਓ, ਮੈਂ ਤੇ ਮੈਂ ਤੇ ਆਖਿਆ, ਮੈਂ ਮੇਰਾ ਘਰ ਬੂਹਾ ਬਣਾ ਦੇ, ਮੈਨੂੰ ਧੱਕਿਆਂ ਤੋਂ ਬਚਾ ਦੇ।
ਦੱਸੋ ਤੁਸੀਂ। ਹੂੰ।
ਜਿੱਡੀ ਮੈਂ ਔਖੀ ਮੈਨੂੰ ਪਤਾ, ਮਹੀਨਾ ਨਹੀਂ ਆਇਆ ਹੁੰਦਾ, ਅਗਲੇ ਆਣ ਕੇ ਖਲੋ ਜਾਂਦੇ। ਤੁਹਾਨੂੰ ਮੈਂ ਦੱਸਾਂ।
ਮਾਤਾ, ਇੰਨੀ ਦੁਨੀਆ ਇੱਧਰ ਦੀ ਆਈ, ਕਿਸ ਨੇ ਦਰਦ ਤੇ ਪੁੱਛਿਆ ਤੇਰਾ?
ਨਾ, ਕੋਈ ਨਹੀਂ ਪੁੱਛਦਾ।
ਹੂੰ। ਸਿਰਫ ਆਉਂਦੇ ਜਾਂਦੇ ਹੀ ਹੈ,
ਆਉਂਦੇ ਜਾਂਦੇ ਬਸ।
ਮੇਲਾ ਵੇਖ ਲਿਆ ਮੇਲੇ ਨੇ।
ਬਸ ਬਸ।
ਯਾਰ ਭਾਈ, ਜਿਹੜੇ ਵੀ ਇੱਥੇ ਮੇਲੇ ਦੇ ਵਿੱਚ ਆਉਂਦੇ ਉਹਨਾਂ, ਜੇ ਕੋਈ ਇਸ ਤਰ੍ਹਾਂ ਆਪਣਾ ਪਰਿਵਾਰ ਪਾ ਰਿਹਾ ਨਾ, ਉਹਦਾ ਜ਼ਰੂਰ ਉਹਦਾ ਹਾਲ ਚਾਲ ਜਾਣ ਲਓ। ਮਾਤਾ ਜੀ ਬੈਠੇ ਤੇ ਮੇਰਾ ਦਿਲ ਕੀਤਾ ਜ਼ਰੂਰ ਹਾਲ ਚਾਲ ਜਾਣੀਏ, ਪਰ ਜਦੋਂ ਹਾਲ ਜਾਣਿਆ ਤਾਂ ਅੰਦਰੋਂ ਦਰਦ ਹੀ ਨੇ ਬਿਆਨ ਹੋਏ ਨੇ। ਹੱਸਦੇ ਚਿਹਰੇ ਉੱਤੋਂ ਉੱਤੇ ਹੁੰਦੇ ਨੇ, ਅੰਦਰੋਂ ਬੰਦਾ ਟੁੱਟਿਆ ਹੁੰਦਾ ਹੈ।
ਟੁੱਟਾ ਹੁੰਦਾ।
ਤੇ ਮਾਤਾ ਜੀ ਪੂਰਾ ਤਰ੍ਹਾਂ ਟੁੱਟੇ ਹੋਏ ਨੇ, ਕਿਉਂਕਿ ਮਾਤਾ ਜੀ ਦਾ ਜਵਾਨ ਪੁੱਤ ਇਸ ਜਹਾਨ ਤੋਂ ਤੁਰ ਗਿਆ। ਉਹਦੇ ਬੱਚਿਆਂ ਨੂੰ ਪਾਲਣਾ ਪੈ ਰਿਹਾ, ਆਪਣਾ ਮੁੰਡਾ ਛੋਟਾ ਉਹਨੂੰ ਪਾਲਣਾ ਪੈ ਰਿਹਾ ਹੈ। ਤਾਂ ਭੱਠੀ ਲਾਉਂਦੇ ਆ, ਭੱਠੀ ਤੋਂ ਹੀ ਇਹਨਾਂ ਦਾ ਰੋਜੀ ਰੋਟੀ ਚੱਲ।
ਕੀ ਕਰਨਾ? ਭੱਠੀ ਤੇ ਕਿੰਨੀ ਕੁ ਕਮਾਈ ਹੈ? ਤੁਸੀਂ ਆਪ ਸਿਆਣੇ, ਨਿਆਣਿਆਂ ਨੂੰ ਕੀ ਨਹੀਂ ਚਾਹੀਦਾ? ਸਾਰਾ ਕੁਝ ਚਾਹੀਦਾ।
ਸਾਰੀਆਂ ਚੀਜ਼ਾਂ ਚਾਹੀਦੀਆਂ,
ਸਾਰੀਆਂ ਚੀਜ਼ਾਂ ਚਾਹੀਦੀਆਂ, ਦੁੱਧ ਚਾਹੀਦਾ, ਰਾਸ਼ਨ ਚਾਹੀਦਾ ਵਾ। ਤੁਸੀਂ ਆਪ ਸਿਆਣੇ, ਤੇ ਘਰ ਸਿਲੰਡਰ ਮੁੱਕਾ ਹੋਵੇ ਤੇ ਸਾਡਾ
ਆਏ ਤਾਂ ਹੈ, ਹਰ ਚੀਜ਼ ਦੀ ਲੋੜ ਆ।
ਹਰ ਇੱਕ ਚੀਜ਼ ਦੀ ਲੋੜ।
ਹੂੰ। ਪਰ ਜੇ ਜ਼ਿਆਦਾ ਨਹੀਂ, ਜੇ ਅੱਜ ਤੁਹਾਡੇ ਸਿਰ ਦੇ ਸਾਈਂ ਜਿੰਦਾ ਹੁੰਦੇ ਤੇ ਇੰਨਾ ਲੋੜ ਹੀ ਨਹੀਂ ਪੈਣੀ।
ਫੇਰ ਤੇ ਕੋਈ ਪਰਵਾਹ ਹੀ ਨਹੀਂ, ਫੇਰ ਤੇ ਕੋਈ ਪਰਵਾਹ ਹੀ ਨਹੀਂ ਪਤਾ।
ਤੇ ਜ਼ਰੂਰ ਮਾਤਾ ਦਾ ਮਨ ਭਰ ਆਉਂਦਾ।
ਤੇ ਹਾਲਾਤ ਜਾਂ ਚੇਤੇ ਆਉਂਦੀਆਂ ਉਹ ਚੀਜ਼ਾਂ ਕਿ ਉਦੋਂ ਸਮਾਂ ਹੋਰ ਸੀ, ਇੰਨਾ ਵਧੀਆ ਸਮਾਂ ਬਤੀਤ ਹੋ ਰਿਹਾ ਸੀ। ਜਿਵੇਂ ਹੀ ਰੱਬ ਦਾ ਭਾਣਾ ਵਰਤਿਆ, ਪਹਿਲਾਂ ਸਿਰ ਦਾ ਸਾਈਂ ਚਲੇ ਗਿਆ ਤਾਂ ਹੁਣ ਜਵਾਨ ਪੁੱਤ ਵੀ ਜਹਾਨੋਂ ਤੁਰ ਗਿਆ। ਤਾਂ ਹਾਲਾਤ ਇਹ ਬਣੇ ਨੇ ਕਿ ਮੇਲਿਆਂ ਦੇ ਵਿੱਚ ਭੱਠੀਆਂ ਲਾਉਂਦੇ ਨੇ ਤੇ ਦੂਜਿਆਂ ਦੇ ਸਾਹਮਣੇ ਹੱਥ ਫੈਲਾਉਣੇ ਪੈ ਰਹੇ ਨੇ।
ਮੈਂ ਆਏ ਸਾਲ ਹੀ ਇੱਥੇ ਹੁੰਦੀ ਹਾਂ, ਆਏ ਮੇਲੇ ਤੇ ਇੱਥੇ ਹੁੰਦੀ ਹਾਂ। ਕੀ ਕਰ ਲੈਣਾ।
ਮਾਤਾ ਜੀ, ਤੁਹਾਨੂੰ ਐਨ ਆਰ ਆਈ ਭਰਾ ਸਾਡੇ ਵੇਖ ਰਹੇ ਨੇ, ਕੋਈ ਦਾਨੀ ਸੱਜਣ ਵੇਂਹਦੇ ਪਏ ਨੇ, ਤੁਸੀਂ ਆਪਣੇ ਮੂੰਹੋਂ ਦੱਸੋ ਜਿਸ ਚੀਜ਼ ਦੀ ਲੋੜ ਆ।
ਹਾਂਜੀ।
ਪਤਾ ਨਹੀਂ ਰੱਬ ਕਿਹੜੇ ਰੂਪ ਦੇ ਵਿੱਚ ਹਾਜ਼ਰ ਹੋ ਜੇ, ਬੜੀਆਂ ਰੱਬੀ ਰੂਹਾਂ ਨੇ ਜਿਹੜੀਆਂ ਤੁਹਾਨੂੰ ਸੁਣ ਰਹੀਆਂ ਨੇ।
ਮੈਂ ਤੇ ਆਨੀ ਮਹਾਰਾਜ ਸੱਚਿਆ ਪਾਤਸ਼ਾਹ ਮੇਰਾ ਥਾਂ ਥਿੱਥਾ ਬਣਾ ਦੋ, ਭਾਵੇਂ ਇੱਕ ਹੀ ਮਰਲੇ ਦਾ ਬਣਾ ਦਿਓ, ਮੈਂ ਆਪਣਾ ਸਿਰ ਲਕਾਵਾ ਬਣ ਜੂਗਾ ਮੇਰਾ, ਇੰਨਾ ਹੀ ਬੜਾ ਹੈ।
ਹੂੰ ਭਾਈ ਜੇ ਮੇਲਿਆਂ ਦੇ ਵਿੱਚ ਆਪਾਂ ਹਜ਼ਾਰਾਂ ਰੁਪਈਏ ਲੁਟਾ ਦਿੰਦੇ ਆ ਤਾਂ ਥੋੜਾ ਬਹੁਤ ਤਿਲ ਫੁੱਲ ਜਿਹੜੀ ਸੇਵਾ ਹੈ ਇਹੋ ਜਿਹੇ ਬ- ਇਨਸਾਨਾਂ ਦੀ ਵੀ ਹੋਣੀ ਚਾਹੀਦੀ ਹੈ। ਚਾਹੇ ਮਾਤਾ ਜੀ ਫ- ਅਹ ਦਾਣੇ ਵੇਚ ਰਹੇ ਨੇ, ਫੁੱਲੇ ਵੇਚ ਰਹੇ ਨੇ, ਤਾਂ ਵੀਹ ਵੀਹ ਤੀਹ ਰੁਪਈਏ ਨਾਲ ਸਮਾਨ ਲੈਣ ਨਾਲ ਇਹਨਾਂ ਦੀ ਰੋਜੀ ਰੋਟੀ ਚੱਲਣੀ, ਇਹਨਾਂ ਦਾ ਪਰਿਵਾਰ ਚੱਲਣਾ ਹੈ। ਤਾਂ ਸਾਡੀ ਵੀ ਹੱਥ ਜੋੜ ਕੇ ਅਪੀਲ ਹੈ ਜੀ, ਜਦੋਂ ਵੀ ਇਹੋ ਜਿਹੇ ਮੇਲਿਆਂ ਦੇ ਵਿੱਚ ਇਸ ਤਰ੍ਹਾਂ ਦੇ ਇਨਸਾਨ ਮਿਲਦੇ ਨੇ ਤੇ ਉਹਨਾਂ ਦੇ ਨਾਲ ਦੋ ਮਿੰਟ ਜ਼ਰੂਰ ਬਹੋ, ਉਹਨਾਂ ਦਾ ਹਾਲ ਚਾਲ ਜ਼ਰੂਰ ਜਾਣ ਲਓ।
ਪੀ ਲਿਆ ਬਸ
ਪਤਾ ਨਹੀਂ ਬੰਦਾ ਕਿੰਨਾ ਚਿਰ ਟੁੱਟਿਆ ਹੁੰਦਾ, ਉਹਨੂੰ ਹੌਸਲਾ ਮਿਲ ਜਾਂਦਾ, ਉਹਨੂੰ ਦਿਲਾਸਾ ਮਿਲ ਜਾਂਦਾ ਹੈ।
ਮਿਲ ਜਾਂਦਾ।
ਤੇ ਇਹੋ ਜਿਹੇ ਦਿਲਾਸਿਆਂ ਦੀ ਲੋੜ ਬਹੁਤਿਆਂ ਪਰਿਵਾਰਾਂ ਨੂੰ ਆ। ਬਹੁਤ ਇਹੋ ਜਿਹੇ ਇਨਸਾਨ ਨੇ ਜਿਹੜੇ ਟੁੱਟੇ ਹੋਏ ਨੇ।
ਬੰਦਾ ਬੰਦਾ ਬੰਦੇ ਦਾ ਦਾਰੂ ਹੁੰਦਾ ਹੈ।
ਬੰਦਾ ਬੰਦੇ ਦਾ। ਮਾਤਾ ਜੀ, ਰੋਣਾ ਨਹੀਂ ਹੈ ਤੁਸੀਂ, ਕੋਈ ਨਾ, ਅਸੀਂ ਪੁੱਤਾਂ ਦੀ ਤਰ੍ਹਾਂ ਹੀ ਆ ਤੁਹਾਡੇ, ਟੈਨਸ਼ਨ ਨਹੀਂ ਲੈਣੀ। ਜਿੰਨੀ ਕੁ ਹੋਏਗੀ, ਬੜੇ ਐਨ ਆਰ ਆਈ ਭਰਾ ਨੇ ਸਾਡੇ, ਸਮਾਜ ਸੇਵੀ ਵੀਰ ਨੇ, ਰੱਬੀ ਰੂਹਾਂ ਨੇ, ਹਮੇਸ਼ਾ ਹੀ ਬਾਂਹ ਫੜ ਲੈਂਦੇ ਨੇ ਜੀ।
ਚਲੋ ਮਾਲਕ ਮਹਾਰਾਜ ਉਹਨਾਂ ਨੂੰ ਜ਼ਿਆਦਾ ਦੇਵੇ।
ਤੇ ਸਾਡੀ ਵੀ ਅਪੀਲ ਹੈ ਦਾਨੀ ਸੱਜਣਾ ਨੂੰ, ਐਨ ਆਰ ਆਈ ਭਰਾਵਾਂ ਨੂੰ ਕਿ ਜੇ ਇਸ ਵੀਡੀਓ ਨੂੰ ਉਸ ਰੱਬ ਦੇ ਫਰਿਸ਼ਤੇ ਤਾਈਂ ਪਹੁੰਚਾ ਦਿਓ ਜਿਹੜਾ ਹਮੇਸ਼ਾ ਹੀ ਦੂਜਿਆਂ ਦੀ ਬਾਂਹ ਫੜਦਾ ਹੈ।
ਦਹਾਂ ਦਹਾਂ ਦਾ ਨਹੀਂ ਬਾਬੂ, ਦਹਾਂ ਦਹਾਂ।
ਮਾਤਾ ਜੀ, ਮੋਬਾਈਲ ਨੰਬਰ ਕੋਈ ਹੈ ਤੁਹਾਡਾ?
ਹਾਂ, ਦਿੰਨੀ ਮੈਂ।
ਤੇ ਮਾਤਾ ਜੀ ਦਾ ਮੋਬਾਈਲ ਨੰਬਰ ਅਸੀਂ ਡਿਸਪਲੇ ਕਰ ਦਿੰਦੇ ਹਾਂ, ਜਿਸ ਨੇ ਮਦ- ਮਦਦ ਭੇਜਣੀ ਹੋਵੇ ਤੇ ਸਿੱਧਾ ਰਾਬਤਾ ਬਣਾਇਓ।
ਠੀਕ।
ਮਾਤਾ ਜੀ ਨੂੰ ਜਿੰਨੀ ਵੀ ਤਿਲ ਫੁੱਲ ਸੇਵਾ ਭੇਜੋਗੇ, ਦੁਆਵਾਂ ਜ਼ਰੂਰ ਮਿਲਣੀਆਂ ਨੇ, ਅਸੀਸਾਂ ਜ਼ਰੂਰ ਮਿਲਣੀਆਂ ਨੇ, ਕਿਉਂਕਿ ਮਿਹਨਤੀ ਬੰਦੇ ਨੇ, ਮਿਹਨਤੀ ਇਨਸਾਨ ਨੇ।
ਹਾਂਜੀ।
ਇਹ ਦੂਜਿਆਂ ਦੇ ਸਾਹਮਣੇ ਹੱਥ ਨਹੀਂ ਫੈਲਾਉਂਦੇ, ਮੰਦਰਾਂ ਸਾਹਮਣੇ ਜਾਂਦੇ ਨਹੀਂ, ਗੁਰਦੁਆਰਿਆਂ ਦੇ ਬਾਹਰ ਨਹੀਂ ਬੈਠੇ ਹੋਏ। ਇਹ ਫਿਰ ਵੀ ਮਿਹਨਤ ਨਾਲ ਦਸ ਦਸ ਵੀਹ ਵੀਹ ਰੁਪਈਆ ਨਾਲ ਆਪਣਾ ਪਰਿਵਾਰ ਚਲਾ ਰਹੇ ਨੇ। ਤੇ ਸਾਡੀ ਦੁਬਾਰਾ ਤੋਂ ਹੱਥ ਜੋੜ ਕੇ ਬੇਨਤੀ ਹੈ, ਜੇ ਇਸ ਵੀਡੀਓ ਨੂੰ ਉਸ ਰੱਬ ਜਿਹੇ ਫਰਿਸ਼ਤੇ ਤਾਈਂ ਪਹੁੰਚਾ ਦਿਓ ਜਿਹੜਾ ਇਹਨਾਂ ਦੀ ਬਾਂਹ ਫੜੇ, ਇਹਨਾਂ ਦਾ ਪਰਿਵਾਰ ਦਾ ਸਹਾਰਾ ਬਣੇ। ਤਾਂ ਉਮੀਦ ਹੈ ਜਿਵੇਂ ਤੁਸੀਂ ਪਹਿਲਾਂ ਲੋੜਵੰਦਾਂ ਦੀ ਬਾਂਹ ਫੜਦੇ ਹੋ, ਲੋੜਵੰਦਾਂ ਦਾ ਸਹਾਰਾ ਬਣਦੇ ਹੋ, ਇਸ ਮਾਤਾ ਜੀ ਦਾ ਸਹਾਰਾ ਬਣੋਗੇ, ਕਿਉਂਕਿ ਇਹਨਾਂ ਦਾ ਜਵਾਨ ਪੁੱਤ ਇਹਨਾਂ ਦੇ ਨਾਲ ਨਹੀਂ ਹੈ, ਸਿਰ ਤੇ ਸਾਈਂ ਵੀ ਇਹਨਾਂ ਦੇ ਨਾਲ ਨਹੀਂ ਹੈ, ਆਪਣੇ ਮਿਹਨਤ ਨਾਲ ਆਪਣੇ ਬੱਚੇ ਪਾ ਰਹੇ ਨੇ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਉਸ ਰੱਬ ਜਿਹੇ ਫਰਿਸ਼ਤੇ ਦਾ ਜ਼ਰੂਰ ਪਹੁੰਚਾ ਦਿਓ ਜਿਹੜਾ ਇਸ ਪਰਿਵਾਰ ਦੀ ਬਾਂਹ ਫੜੇ। ਤੇ ਮਾਤਾ ਜੀ ਦਾ ਮੋਬਾਈਲ ਨੰਬਰ ਮੈਂ ਜ਼ਰੂਰ ਤੁਹਾਨੂੰ ਅਹ, ਦੇ ਦਾਂਗਾ।
ਆਪਣੇ।
ਮਾਤਾ ਜੀ ਮੇਰੇ ਖਿਆਲ ਨਾਲ ਪੇਟੀਐਮ ਨਹੀਂ ਚਲਾਉਂਦੇ, ਕਿਸੇ ਦਾ ਵੀ ਪੇਟੀਐਮ ਦੇ ਵਿੱਚ ਪੈਸੇ ਪਾਉਣ ਦੀ ਲੋੜ ਨਹੀਂ ਹੈ। ਜੇ ਫੋਨ ਤੇ ਰਾਬਤਾ ਹੋਏਗਾ ਤੇ ਇਹਨਾਂ ਦਾ ਸਿੱਧਾ ਪਿੰਡ ਦੇ ਵਿੱਚ ਆ ਕੇ ਇਹਨਾਂ ਨੂੰ ਮਦਦ ਦਿੱਤੀ ਜਾਵੇ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ NATION POST ਨਾਲ।